ਪੰਜਾਬ ਨਰਸਿੰਗ ਕਾਉਂਸਲ ਵੱਲੋਂ ਪੰਜਾਬ ਭਰ ਦੇ ਵਿੱਚ ਵਰਕਸ਼ਾਪ ਕਰਵਾਈ ਜਾ ਰਹੇ ਹਨ ਜਿਸ ਦੇ ਤਹਿਤ ਅੱਜ ਫਰੀਦਕੋਟ ਦੇ ਦਸ਼ਮੇਸ਼ ਗਰੁੱਪ ਆਫ ਇੰਸਟੀਚਿਊਟ ਵਿਖੇ ਤਿੰਨ ਜ਼ਿਲ੍ਹਾਂ ਦੇ ਮੋਗਾ ਫਰੀਦਕੋਟ ਫਿਰੋਜ਼ਪੁਰ ਦੇ ਨਰਸਿੰਗ ਕਾਲਜਾਂ ਦੇ ਕਰੀਬ 500 ਦੇ ਨਰਸਿੰਗ ਅਧਿਆਪਕਾਂ ਨੇ ਹਿੱਸਾ ਲਿਆ ਇਸ ਪ੍ਰੋਗਰਾਮ ਦੇ ਵਿੱਚ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਮੁੱਖ ਮਹਿਮਾਨ ਵਜੋਂ ਪਹੁੰਚੇ ਇਸ ਵਰਕਸ਼ਾਪ ਦੇ ਵਿੱਚ ਨਰਸਿੰਗ ਸੇਵਾਵਾਂ ਨੂੰ ਹੋਰ ਬਿਹਤਰ ਕਰਨ ਦੇ ਲਈ ਅਤੇ ਨਰਸਿੰਗ ਸਟਾਫ ਨੂੰ ਲੋਕਾਂ ਦੇ ਲਈ ਬਿਹਤਰ ਤਰੀਕੇ ਦੇ ਨਾਲ ਸਰਵਿਸ ਪਾਖੋ ਟ੍ਰੇਨ ਕਰਨ ਦੇ ਲਈ ਨਰਸਿੰਗ ਕੋਰਸ ਦੇ ਟੀਚਰਾਂ ਨੂੰ ਇਸ ਕਿੱਤੇ ਤੇ ਬਾਫਤਤ ਅਤੇ ਟਿਪਸ ਦਿੱਤੇ ਜਾ ਰਹੇ ਹਨ ਤਾਂ ਜੋ ਵਰਕਸ਼ਾਪ ਤੋਂ ਹੋਰ ਬਿਹਤਰ ਹੋਰ ਹੋ। ਅੱਗੇ ਨਰਸਿੰਗ ਕੋਰਸ ਦੇ ਸਟੂਡੈਂਟਾਂ ਨੂੰ ਟ੍ਰੇਨ ਕਰ ਸਕਣ ਸਾਡੇ ਬਾਨ ਜੋ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਸਾਡੇ ਮਾਨਯੋਗ ਮੁੱਖਪਤੀ ਭਗਵੰਤ ਮਾਨ ਜੀ ਨੇ ਔਰ ਅਸੀਂ ਸਾਰਿਆਂ ਨੇ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਜਿਹੜੀ ਨਸ਼ਾ ਦੀ ਬਿਮਾਰੀ ਹੈ ਇਹਨੂੰ ਜੜੋਂ ਖਤਮ ਕਰਾਂਗੇ ਤੇ ਅਸੀਂ ਬਹੁਤ ਸਾਰੀਆਂ ਜਿਵੇਂ ਕਿਸਾਨਾਂ ਨੂੰ ਪਾਣੀ ਦੇਣਾ ਸੀ ਦਿਨੇ ਬਿਜਲੀ ਦੇਣੀ ਸੀ ਮਲੈਕਲਿਨਿਕ ਬਣਾਉਣੇ ਸੀ ਔਰ ਘਰਾਂ ਦੀ ਬਿਜਲੀ ਮੁਆਫ ਕਰਨੀ ਸੀ ਬਹੁਤ ਸਾਰੇ ਵਾਅਦੇ ਅਸੀਂ ਪੂਰੇ ਕੀਤੇ ਤੇ ਹੁਣ ਸਾਡੀ ਜਿਹੜੀ ਵਾਰੀ ਆਈ ਹੈ ਉਹ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ ਇਹਦੇ ਵਿੱਚ ਦੋ ਕੰਮ ਅਸੀਂ ਕਰ ਰਿਹਾ ਇੱਕ ਤਾਂ ਬੰਦੇ ਉਹ ਆ ਜਿਹੜੇ ਨਸ਼ਾ ਕਰਦੇ ਆ ਉਹ ਮਰੀਜ਼ ਹੈ ਉਹ ਵਿਕਟਮ ਹੈ ਉਹ ਇੱਕ ਦਲਦਲ ਚ ਫਸੇ ਹੋਏ ਆ ਉਹਨਾਂ ਦੇ ਵਾਸਤੇ ਅਸੀਂ ਜਿਹੜਾ ਹੈਗਾ ਉਹਨਾਂ ਦਾ ਇਲਾਜ ਕਰਾਂਗੇ ਦਵਾਈ ਦੇਵਾਂਗੇ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾਵਾਂਗੇ ਕੋਈ ਕੰਮ ਧੰਦੇ ਦੇ ਲਾਵਾ ਕਰਾਂਗੇ ਜਿੰਦ ਉਹਨਾਂ ਨੂੰ ਮੁੜ ਕੇ ਲਈ ਤੇ ਲੈ ਕੇ ਆਵਾਂਗੇ ਦੂਜੇ ਹੈਗੇ ਜਿਹੜੇ ਨਸ਼ਾ ਵੇਚਣ ਵਾਲੇ ਜਿਹੜੇ ਨਸ਼ੇ ਦੇ ਵਪਾਰੀ ਆ ਉਹ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਬਰਬਾਦ ਕਰ ਰਹੇ ਆ ਤੇ ਅਸੀਂ ਉਹਨਾਂ ਨੂੰ ਬਰਬਾਦ ਕਰਾਂਗੇ ਜਿਹੜੇ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਬਰਬਾਦ ਕਰਦੇ ਉਹਨਾਂ ਨਾਲ ਕੋਈ ਸਿਫਤੀ ਨਹੀਂ ਹੈ ਜੀ ਉਹਨਾਂ ਨੇ ਜੇ ਕੋਈ ਪਾਪ ਕਰਕੇ ਪਾਪ ਦੀ ਕਮਾਈ ਨਾਲ ਕੋਈ ਮਕਾਨ ਵੀ ਬਣਾਇਆ ਜਾਂ ਕੋਈ ਪ੍ਰਾਪਰਟੀ ਲਈ ਦੀ ਉਹ ਵੀ ਜਮਤ ਹੋ ਰਹੀਆਂ ਔਰ ਹੋਣ ਗਿਆ ਉਹਨਾਂ ਦੀ ਬਹੁਤ ਸਾਰੇ ਪੰਜਾਬ ਭੱਜ ਕੇ ਛੱਡ ਰਹੇ ਔਰ ਛੱਡ ਜਾਣਗੇ ਉਹ ਇਸੇ ਚ ਉਹਨਾਂ ਦੀ ਭਲਾਈ ਆ ਇਸ ਤੋਂ ਵੀ ਬਿਹਤਰ ਹੋਏਗਾ ਕਿ ਇਹ ਵੜਾ ਧੰਦਾ ਛੱਡ ਦੇਣ ਉਹ ਜੇ ਉਹ ਸੋਚਦੇ ਆ ਕਿ ਮੁੜ ਕੇ ਕਦੇ ਪੰਜਾਬ ਚ ਆ ਕੇ ਜੀ ਸਕਣਗੇ ਨਹੀਂ ਜੀਣ ਦੇ ਆ ਕਿ ਉਹਨਾਂ ਨੂੰ ਜੇ ਉਹ ਸਾਡੇ ਬੱਚਿਆਂ ਨੂੰ ਨਹੀਂ ਜੀਣ ਦੇਣਗੇ ਅਸੀਂ ਉਹਨਾਂ ਨੂੰ ਜੀਣ ਦੇਾਂਗੇ ਇੱਕ ਗੱਲ ਮੈਂ ਕਹਿਣੀ ਚਾਹੁੰਦਾ ਤੁਹਾਨੂੰ ਸ਼ਾਇਦ ਤੁਸੀਂ ਪੱਤਰਕਾਰ ਪ੍ਰਾਨੀ ਉਹ 2018 ਨੂੰ ਪੱਤਰਕਾਰੀ ਕਰਦੇ ਸੀ ਨਾ ਹਾਂਜੀ ਤੁਹਾਨੂੰ ਯਾਦ ਹੈ ਇੱਕ ਲੇਡੀ ਦੇ ਘਰ ਗਏ ਸੀ ਅਸੀਂ ਠੀਕ ਹੈ ਜੀ ਉਹਦੇ ਉਹਦੇ ਘਰ ਵਾਲੇ ਦੀ ਡੈਥ ਹੋਈ ਸੀ ਮੈਨੂੰ ਮੈਂ ਉਸ ਤੋਂ ਪਾਰਟੀ ਦਾ ਪ੍ਰਧਾਨ ਹੁੰਦਾ ਸੀ ਅਸੀਂ ਉਹਦੇ ਘਰੇ ਗਏ ਸੀਗੇ ਉਹਦਾ ਹਸਬੰਦ ਮਰ ਗਿਆ ਉਹਦੇ ਦੋਸਤਾਂ ਨੇ ਉਹਨੂੰ ਐਕਸਪਲੋਡ ਕਰਨਾ ਸ਼ੁਰੂ ਕਰਤਾ ਫਿਰ ਉਹਦੀ ਕੁੜੀ ਨੂੰ ਐਕਸਪਲੋਡ ਕਰਨਾ ਸ਼ੁਰੂ ਕਰਤਾ ਇੱਕ ਤੁਹਾਡਾ ਕੋਟਪੂਰੇ ਚ ਬੰਦਾ ਸੀ ਜਿਹੜਾ ਕੋਟੇਰਾ ਚ ਮਰ ਗਿਆ ਮੈਂ ਉਦੋਂ ਵੀ ਆਇਆ ਸੀ ਮੈਂ ਬੜੀ ਬੜੀ ਆਇਆ ਕੋਟਪੂਰੇ ਜਿੱਥੇ ਜਿੱਥੇ ਪੰਜਾਬ ਦੇ ਵਿੱਚ ਜਿਆਦਾ ਓਵਰਡੋਸ ਨਾਲ ਮੌਤਾਂ ਹੋ ਰਹੀਆਂ ਬੜੇ ਦੁੱਖ ਨਾਲ ਕਰਨਾ ਪੈਂਦਾ ਕਿ ਤੁਹਾਡਾ ਫ੍ਰੀ ਕੋਟਪੂਰਾ ਉਹਨਾਂ ਦੇ ਵਿੱਚ ਆਉਂਦਾ ਤੇ ਅਸੀਂ ਆਪਣੇ ਜਵਾਨ ਜਵਾਕ ਮਰਨ ਨਹੀਂ ਦੇਣੇ ਅਸੀਂ ਆਪਣੀਆਂ ਔਰਤਾਂ ਦੀ ਆਬਰੂ ਇੱਜ਼ ਠੀਕ ਹੈ ਜੀ ਉਹਦੇ ਬਾਅਦ ਇਹ ਬਹੁਤ ਜ਼ਰੂਰੀ ਹੈ ਪੰਜਾਬ ਦੀ ਦੁੱਖ ਦੀ ਰੱਗ ਹੈ ਔਰ ਸਾਡੀ ਸਰਕਾਰ ਨੇ ਪੱਕਾ ਐਸਾ ਲਈ ਕੀਤਾ ਕਿ ਅਸੀਂ ਇਹਨੂੰ ਜੜੋਂ ਪੁੱਟਾਂਗੇ ਇਹਨੂੰ ਔਰ ਨਸ਼ਾ ਵੇਚਣ ਵਾਲਿਆਂ ਨੂੰ ਨਹੀਂ ਜੁੱਦੇ ਅਸੀਂ ਉਹਨਾਂ ਨੂੰ ਚੈਨ ਨਾਲ ਜੋੜਨੇ ਨਹੀਂ ਦੇਵਾਂਗੇ ਰਹਿਣ ਨਹੀਂ ਦੇਵਾਂਗੇ ਉਹਨਾਂ ਨੂੰ ਬਰਬਾਦ ਕਰਕੇ ਰੱਖਾਂਗੇ ਪੰਜਾਬ ਨੂੰ ਬਰਬਾਦ ਨਹੀਂ ਹੁੰਦਾ ਸਰ ਕੁਝ ਡਿਪਾਰਟਮੈਂਟਾਂ ਦੇ ਲੋਕ ਜਿਵੇਂ ਰਲੇ ਹੋਏ ਹੁੰਦੇ ਨੇ ਮਹ ਲੋ ਬਾਈਕ ਪੁਲਿਸ ਡਿਪਾਰਟਮੈਂਟ ਦਾ ਕਿ ਕਦੇ ਉਹਨਾਂ ਨੂੰ ਇਨਫੋਰਮੇਸ਼ਨ ਮਿਲਦੀ ਹੈ ਕਿ ਇਸ ਜਗ੍ਹਾ ਰੇਡ ਕਰਨ ਜਾਣਾ ਹੈ ਤੋਂ ਪਹਿਲਾਂ ਹੀ ਦੱਸੇ ਜਾਂਦੇ ਫਿਰ ਉਹ ਬੰਦੇ ਬੜੇ ਵੀ ਨਹੀਂ ਜਾਂਦੇ ਪਹਿਲੇ ਇਤਲਾ ਮਿਲ ਜਾਂਦੀ ਹੈ ਇਹ ਪੁਰਾਣੀਆਂ ਗੱਲਾਂ ਹੋ ਗਈਆਂ ਅੱਜ ਵੀ ਤਾਲੇ ਲੱਗੇ ਹੋਏ ਸੀ ਜੀ ਅੱਜ ਵੀ ਤਾਲੇ ਦੇਖੋ ਜਿਹੜਾ ਤੁਹਾਡਾ ਪਾਕਿਸਤਾਨ ਦਾ ਬਾਰਡਰ ਹੈ ਬਹੁਤ ਦੂਰ ਨਹੀਂ ਹੈ ਉਥੋਂ ਡਰੋਨਸ ਰਾਹੀਂ ਨਸ਼ਾ ਭੇਜ ਰਿਹਾ ਹੈ ਦਰਨੋ ਉਹਨਾਂ ਦੇ ਨਾਲ ਵੀ ਨਿਚਠਾਂਗੇ ਕੁਦਰਤੀ ਗੱਲ ਹੈ ਕੁਝ ਦੁਸ਼ਮਣ ਅੰਦਰ ਵੀ ਆ ਗਏ ਕੁਝ ਦੁਸ਼ਮਣ ਕਿਸੇ ਮਹਿਕਮੇ 'ਚ ਵੀ ਹੋਣਗੇ ਜੀ ਪਹਿਲਾਂ ਜਿਹੜੀਆਂ ਪਿਛਲੀਆਂ ਸਰਕਾਰਾਂ ਵੇਲੇ ਇੱਕ ਜਿਹੜੇ ਸੀਗੀ ਤੁਹਾਡੇ ਪੋਲੀਟੀਸ਼ੀਅਨ ਪੁਲਿਸ ਕ੍ਰਿਮੀਨਲ ਨੈਕਸਸ ਸੀਗੀ ਉਹ ਸਮੈਸ਼ ਹੋ ਗਈ ਆ ਹੁਣ ਸਾਡਾ ਕੋਈ ਜਿਹੜਾ ਪੋਲੀਟੀਸ਼ੀਅਨ ਹੈ ਜੇ ਉਹ ਕੋਈ ਹੋਏਗਾ ਤਾਂ ਬਚੇਗਾ ਨਹੀਂ ਉਹ ਐਸੋਲੇ ਪੋਲੀਟੀਸ਼ੀਅਨ ਵਰਡ ਨਹੀਂ ਆ ਪੁਲਸ ਜੜੀ ਸਾਡੀ ਹੈਗੀ ਆ ਬਾਈ ਐਂਡ ਆਰਸਪੀਰ ਲੋਕਲ ਲੈਵਲ ਤੇ ਪ੍ਰੋਬਲਮ ਹੋ ਸਕਦੀ ਆ ਕੋਟਾਣੇ ਦੇ ਲੈਵਲ ਤੇ ਦੂਜੇ ਲੈਵਲ ਤੇ ਜਿਹੜੀ ਕਰਿਆ ਉਹ ਹੋ ਸਕਦੀ ਆ ਉਹਨਾਂ ਤੇ ਵੀ ਐਕਸ਼ਨ ਹੋਏਗਾ ਐਸਪੀ ਐਸਪੀ ਰੈਂਕ ਤੱਕ ਦੇ ਬੰਦੇ ਤੇ ਹੋ ਰਿਆ ਜਿਹੜੇ ਕੋਈ ਪੁਰਾਣਾ ਮਿਸਟਰ ਐਨਵਾਲ ਸੀਗੇ ਉਹਨਾਂ ਤੇ ਵੀ ਹੋਏਗਾ ਇਹ ਨੈਕਸਸ ਨੂੰ ਸਬੈਸ਼ ਕਰਾਂਗੇ ਕਰ ਦਿੱਤਾ ਸੀ ਤਕਰੀਬਨ ਤਕਰੀਬਨ ਜਿਹੜੀ ਬਾਕੀ ਰਹਿੰਦੀ ਕਸਰ ਹੈ ਪੂਰੀ ਕਰ ਦਾਂਗੇ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ ਜੀ ਜਿਹੜਾ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਬਰਬਾਦ ਕਰ ਰਿਹਾ ਉਸ ਬੰਦੇ ਨੂੰ ਇਹ ਸਰਕਾਰ ਬਰਬਾਦ ਕਰੇਗੀ ਇਹ ਜਿਹੜੇ ਬੱਚੇ ਜੀ ਰਾਜੀਤ ਭੁੰਨਰ ਦਾ ਕਰੋੜਾ ਰੁਪਏ ਦੀ ਉਹਦਾ ਘਰ ਕਦੋਂ ਢਾਰੀ ਆ ਪੰਜਾਬ ਉਹਦੀ ਪ੍ਰੋਪਰਟੀ ਅਟੈਚ ਹੋ ਚੁੱਕੀ ਆ ਜੀ ਉਹਦਾ ਜੋ ਸਾਰਾ ਪ੍ਰੋਸੈਸ ਆ ਉਹ ਉਹ ਉਹਨੂੰ ਬਖਸ਼ਿਆ ਨਹੀਂ ਜਾਏਗਾ ਸਰ ਉਹ ਵੀ ਪਗੜਾਈ ਆ ਉਹ ਵੀ ਪਗੜਾਈ ਉਹਦੇ ਤੇ ਵੀ ਨਿਕਲ ਕਰ ਲਈ ਇੱਕ ਬਿਕਰਮ ਸਿੰਘ ਜਿਹੜੇ ਬੱਚੇ ਦਾਦਲ ਉਹਨਾਂ ਲਈ ਉਹਨੇ ਇਸ ਤੋਂ ਬਾਅਦ ਕੀ ਜਿਹੜੇ ਖਾਨ ਦੇ ਆਦੀ ਆ ਜਾਂ ਜਿਹੜੇ ਮਾਈਨਰ ਨੇ ਉਹਨਾਂ ਲਈ ਇਹ ਤੁਹਾਡਾ ਸਵਾਲ ਬਹੁਤ ਵਧੀਆ ਹਾਂਜੀ ਜਿਹੜੇ ਖਾਨ ਦੇ ਆਦੀ ਆ ਜਿਹੜਾ ਉਹਨਾਂ ਦੇ ਹੱਡਾਂ ਚ ਰਚ ਗਈਏ ਉਦੇ ਵਾਸਤੇ ਸਾਡਾ ਪਹਿਲੀ ਕੋਸ਼ਿਸ਼ ਇਹ ਆ ਵੀ ਜਿਹੜੇ ਟੀਕੇ ਲਾਉਂਦੇ ਆ ਉਹਨਾਂ ਦੇ ਟੀਕੇ ਇਮੀਡੀਏਟਲੀ ਬੰਦ ਕਰਕੇ ਓਰਲ ਸਬਸਟੀਟਿਊਸ਼ਨ ਥੈਰੇਪੀ ਉਹਨੂੰ ਅਸੀਂ ਗੋਲੀਆਂ ਤੇ ਲਿਆਈਏ ਉਹਦੇ ਨਾਲ ਬਹੁਤ ਓਵਰਡੋਸ ਡੈਥ ਹੋਣੀਆਂ ਬੰਦ ਹੋ ਜਾਣਗੀਆਂ ਹਾਰਮ ਰਿਡਕਸ਼ਨ ਹੋ ਗਿਆ ਫਿਰ ਉਸ ਤੋਂ ਬਾਅਦ ਜਿਹੜਾ ਦੂਜਾ ਸਟੈਪ ਹੈ ਕਿ ਹੌਲੀ-ਹੌਲੀ ਗੋਲੀਆਂ ਘੱਟ ਕਰਕੇ ਉਹਨੂੰ ਬੰਦ ਕਰਾਈਏ ਇਹਦੇ ਨਾਲ ਅਸੀਂ ਜੋ ਨਵਾਂ ਕਰ ਰਿਹਾ ਸੀ ਇੱਕ ਤਾਂ ਇਹ ਕਰ ਰਿਹਾ ਵੀ ਉਹਨਾਂ ਨੂੰ ਜਿਹੜਾ ਹੈਗਾ ਜਦੋਂ ਉਹਨੂੰ ਆਪਣਾ ਡੀਡਿਕਸ਼ਨ ਕਰਨੀ ਆ ਨਾਲ ਉਹਦਾ ਸਕਿੱਲ ਡਿਵੈਲਪਮੈਂਟ ਕਰਾਉਣਾ ਪੁਰਾਣੇ ਕੋਈ ਖੇਡਾਂ ਦਾ ਕੋਈ ਮਤਲਬ ਖੇਤੀਬਾੜੀ ਦਾ ਕੋਈ ਕੋਈ ਕਿਸੇ ਦਾ ਜਿਹੜਾ ਵੀ ਕਰਨਾ ਚਾਹੁੰਦੇ ਆ ਚਾਹੇ ਉਹ ਕੁਕਿੰਗ ਦਾ ਹੋਵੇ ਕੋਈ ਇਲੈਕਟ੍ਰੀਸ਼ੀਅਨ ਦਾ ਹੋਵੇ ਮੋਟਰ ਮਕੈਨਿਕ ਦਾ ਹੋਵੇ ਕੋਈ ਵੀ ਜਿਹੜਾ ਕੋਰਸ ਜਿਹੜਾ ਬੱਚਾ ਕਰਨਾ ਚਾਹੁੰਦਾ ਉਹਨਾਂ ਨੂੰ ਉਹ ਕੋਰਸ ਕਰਕੇ ਕੰਮ ਤੇ ਲਾਇਆ ਜਾਵੇ ਦੂਜਾ ਅਸੀਂ ਨਵਾਂ ਇਹ ਕਰਦੇ ਆ ਵੀ ਜਿਸ ਤਰ੍ਹਾਂ ਇਹ ਸੈਂਟਰ ਹੈ ਇੱਥੇ ਇਦੇ ਵਿੱਚ ਅਸੀਂ ਇੱਕ ਨਾਰਕੋਟਿਕ ਅਨੋਨਿਮਸ ਕਰਕੇ ਆਲਕੋਹਲਿਕ ਅਨੋਨਿਮਸ ਵੀ ਆ ਉਹਨਾਂ ਦੇ ਅਸੀਂ ਗਰੁੱਪ ਬਣਾ ਰਹੇ ਆ ਇਹ ਅਸੀਂ ਪੰਜਾਬ ਦੇ ਲੈਵਲ ਤੇ ਬਣਾਉਣੇ ਸ਼ੁਰੂ ਕਰਦੇ ਵੀ ਜਿੱਥੇ ਸਾਡੇ ਸੈਂਟਰ ਆ ਜਿੱਥੇ ਨਸ਼ਾ ਛਡੋ ਕੇਂਦਰ ਉੱਤੇ ਇੱਕ ਨਾਰਕੋਟਿਕ ਅਨੋਨਿਮਸ ਦਾ ਗਰੁੱਪ ਬਣਾਵਾਂਗੇ ਉਹ ਇੱਕ ਜਿਹੜੇ ਪੁਰਾਣੇ ਬੰਦੇ ਹੁੰਦੇ ਜਿਹੜੇ ਨਸ਼ਾ ਛੱਡਤਾ ਹੁਣ ਕੰਮ ਕਰਦੇ ਆ ਦੇ ਆਰ ਐ ਸਪੋਰਟ ਗਰੁੱਪ ਉਹ ਹਫ਼ਤੇ ਚ ਇੱਕ ਵਾਰ ਹੀ ਮਿਲਦੇ ਆ ਪਲੱਸ ਫੈਮਿਲੀ ਕਾਉਂਸਲਿੰਗ ਤੇ ਕਮਿਊਨਿਟੀ ਇੰਟੀਗ੍ਰੇਸ਼ਨ ਤੇ ਇਹਨੂੰ ਸਕਿੱਲ ਡਿਵੈਲਪਮੈਂਟ ਤੇ EMPLOYMENT ਜਨਰੇਸ਼ਨ ਨਾਲ ਜੋੜ ਕੇ ਇਹ ਇੱਕ ਕੰਪਰੀਹੈਂਸ ਸਾਨੂੰ ਨੇ ਦੇਖਿਆ ਜਾਂਦਾ ਕਿ ਉਹਨਾਂ ਨੇ ਪਾਮਲਾ ਪਰਚਾ ਦਰਜ ਕਰਕੇ ਉਹਨਾਂ ਦੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ ਉਹਨਾਂ ਨੂੰ ਕਿਤੇ ਘੱਟ ਮਾਤਰਾ ਵਾਲਿਆਂ ਨੂੰ ਕਿਤੇ ਕੁਝ ਇਹ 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 ਵੀ ਅਸੀਂ ਜਿਹੜਾ ਹੈਗਾ ਵੀ ਬਹੁਤ ਐਮ ਸਵਾਲ ਹੈ ਇਹਦੇ ਵਿੱਚ ਨਾ ਅਸੀਂ ਇਹਨੂੰ ਡੀਕ੍ਰਿਮੀਨਲਾਈਜ਼ ਕਰ ਰਹੇ ਹਾਂ ਲੀਗਲਾਈਜ਼ ਨਹੀਂ ਕਰ ਰਹੇ ਡੀਕ੍ਰਿਮੀਨਲਾਈਜ਼ ਕਰ ਰਹੇ ਇਹਦਾ ਮਤਲਬ ਕੀ ਹੈ ਕਿ ਜਿਹੜਾ ਬੰਦੇ ਕੋਲ ਇੱਕ ਕੰਜ਼ਮਪਸ਼ਨ ਕੁਆਟਿਟੀ ਆ ਥੋੜੀ ਅਮਾਉਂਟ ਆ ਵੀ ਉਹ ਨਸ਼ੇੜੀ ਹੈ ਜਾਂ ਉਹ ਫਸਟ ਟਾਈਮ ਡਰੱਗ ਐਡਿਕਟ ਹੈ ਜਾਂ ਉਹ ਫੀਮ ਭੁੱਕੀ ਵਾਲਾ ਜਾਂ ਹੋਰ ਕੋਈ ਮਾਈ ਜਿਹੜਾ ਛੋਟਾ ਮੋਟਾ ਨਸ਼ਾ ਕਰਦਾ ਉਹਨਾਂ ਨੂੰ ਅਸੀਂ ਕੋਸ਼ਿਸ਼ ਕਰ ਰਹੇ ਵੀ ਉਹ ਗੋਲੀਆਂ ਬਿਨਾਂ ਲੈ ਉਹਨਾਂ ਨੂੰ ਜੇਲ੍ਹ 'ਚ ਨਹੀਂ ਭੇਜਣਾ ਉਹਨਾਂ ਨੂੰ ਹਸਪਤਾਲ 'ਚ ਭੇਜਣਾ ਜੇਲ੍ਹ ਦੇ ਵਿੱਚ ਸਿਰਫ ਜਿਹੜਾ ਰਿਪੀਟ ਆਫੈਂਡਰ ਹੈ ਜਿਹੜਾ ਵਾਇਲੈਂਟ ਹੈ ਔਰ ਜਿਹੜਾ ਸੁਧਰ ਜਿਹੜਾ ਵਿਗੜਿਆ ਹੋਇਆ ਬੰਦਾ ਉਹ ਵਾਲੇ ਜੇਲ੍ਹ ਚ ਭੇਜਨੇ ਉਹਦੇ ਨਾਲ ਸਾਡੀਆਂ ਜੇਲਾਂ ਵੀ ਡੀਕੰਜੈਸਟ ਹੋਣਗੀਆਂ ਜੁਡੀਸ਼ੀਅਲ ਕੋਰਟਸ ਤੇ ਵੀ ਪੁਲਿਸ ਤੇ ਵੀ ਬੋਡਨ ਘਟੇਗਾ ਪੁਲਿਸ ਜਿਹੜਾ ਹੈਗਾ ਉਹ ਸਾਰਾ ਜਿਹੜਾ ਹੈਗਾ ਆਪਣਾ ਸਾਰਾ ਧਿਆਨ ਜਿਹੜਾ ਹੈਗਾ ਉਹ ਜਿਹੜਾ ਜਸਟਿਸ ਹੈ ਇਹ ਰਿਫਾਰਮਿਸਟ ਹੋਣਾ ਚਾਹੀਦਾ ਅਸੀਂ ਜਿਹੜੇ ਤੁਸੀਂ ਮੈਂ ਦੇਖਿਆ ਵੀ ਨੇਚੇ ਵੀ ਦੋ ਬੱਚੇ ਸੀਗੇ ਇਸ ਤੋਂ ਪਹਿਲਾਂ ਮੈਂ ਮੋਗਾ ਜਾ ਕੇ ਆਇਆ ਉੱਥੇ ਚਾਰ ਪੰਜ ਬੱਚੇ ਸੀ ਜਿਨ੍ਹਾਂ ਨੇ 14 ਸਾਲ 15 ਸਾਲ 16 ਸਾਲ ਤੇ ਨਸ਼ਾ ਸ਼ੁਰੂ ਕੀਤਾ ਇਹ ਯੰਗ ਬੰਦੇ ਨੂੰ ਨਸ਼ਾ ਲੱਗਿਆ ਜਦੋਂ ਸਕੂਲਾਂ ਦੇ ਵਿੱਚ ਐਜੂਕੇਸ਼ਨਲ ਜਿਹੜੀ ਕੈਂਪੇਨ ਆ ਸ਼ੁਰੂ ਕਰ ਰਹੇ ਆ ਕਿ ਬੱਚਿਆਂ ਨਾਲ ਗੱਲਬਾਤ ਕਰੀਏ ਔਰ ਪੇਰੈਂਟਸ ਨੂੰ ਮੈਂ ਤੁਹਾਡੇ ਕੋਲ ਵੀ ਅਪੀਲ ਕਰਦਾ ਮੈਂ ਬਾਰ ਬਾਰ ਘਰਾਂ-ਘਰ ਤੇ ਜਾ ਕੇ ਵੀ ਕਰਦਾ ਕਿ ਆਪਣੇ ਬੱਚਿਆਂ ਦੇ ਨਾਲ ਕੁਆਲਿਟੀ ਟਾਈਮ ਸਪੈਂਡ ਕਰੋ ਤੁਸੀਂ ਉਹਨਾਂ ਨੂੰ ਮੋਬਾਈਲ ਲੈ ਦਿੰਦੇ ਹੋ ਮੋਟਰਸਾਈਕਲ ਲੈ ਦਿੰਦੇ ਹੋ ਹੋਰ ਬਹੁਤ ਸਾਰੇ ਗੈਜਟ ਲੈ ਦਿੰਦੇ ਹੋ ਪਰ ਟਾਈਮ ਨਹੀਂ ਦਿੰਦੇ ਉਹਨਾਂ ਨੂੰ ਟਾਈਮ ਦਿਓ ਬੱਚਿਆਂ ਨੂੰ ਟਾਈਮ ਚਾਹੀਦਾ ਹੁੰਦਾ ਜੇ ਤੁਹਾਡਾ ਬੱਚਾ ਗੁਮਸੂਮ ਹੈ ਕਰਦੇ ਵਿੱਚੋਂ ਚੀਜ਼ਾਂ ਗਾਇਬ ਹੋ ਰਹੀਆਂ ਬਹੁਤ ਸਾਰੇ ਸਾਈਨ ਹੁੰਦੇ ਆ ਸਾਰਾ ਕੁਝ ਕਰ ਰਹੇ ਆ ਜਿਹੜੇ ਨਰਸਿੰਗ ਸਟੂਡੈਂਟ ਹਨ ਉਹਨਾਂ ਨੂੰ ਉਹਨਾਂ ਨੂੰ ਜਿਹੜੇ ਆ ਗਿਆ ਸੀ ਮਤਲਬ ਕਾਉਂਸਲਿੰਗ ਸਕਿੱਲ ਸਿਖਾ ਰਹੇ ਆ ਯੋਗਾ ਸ਼ੁਰੂ ਕਰਾ ਰਹੇ ਆ ਸਪੋਰਟਸ ਸ਼ੁਰੂ ਕਰਾ ਰਹੇ ਆ ਡਰਗ ਡਿਡਿਕਸ਼ਨ ਸੈਂਟਰਾਂ 'ਚ ਸਕਿੱਲ ਡਿਵੈਲਪਮੈਂਟ ਸ਼ੁਰੂ ਕਰਾ ਰਹੇ ਆ ਸੋ ਗਵਰਨਮੈਂਟ ਕੋਸ਼ਿਸ਼ ਕਰ ਰਹੀ ਹੈ ਔਰ ਮੈਨੂੰ ਖੁਸ਼ੀ ਦੀ ਗੱਲ ਇਹ ਆ ਕਿ ਸਾਨੂੰ মিডিਆ ਦਾ ਔਰ ਲੋਕਾਂ ਦਾ ਸਹਿਯੋਗ ਬਹੁਤ ਮਿਲ ਰਿਹਾ ਮੰਤਰੀ ਸਾਹਿਬ ਇੱਕ ਸਵਾਲ ਹੈਗਾ ਕਿ ਲਗਭਗ 5 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਜਦੋਂ ਦੀ ਇਹ ਵਾਲੀ ਗੋਲੀ ਚੱਲੀ ਆ ਨਸ਼ਾ ਡ ਤੇ ਲਗਭਗ 5-5 ਸਾਲ ਪੁਰਾਣੇ ਹੀ ਲੋਕ ਅੱਜ ਵੀ ਜੀਵ ਵਾਲੀ ਗੋਲੀ ਲੈ ਰਹੇ ਆ ਉਹ ਬੰਦ ਨਹੀਂ ਹੋ ਰਹੀ ਉਸ ਚੀਜ਼ ਨੂੰ ਕਿਵੇਂ ਕਰ ਸਕਦਾ ਤੇ ਉਹ ਡਾਟਾ ਕੋਈ ਹੈ ਹੈਗਾ ਜੀ ਸਾਰਾ ਸਾਰਾ ਕਿੰਨੇ ਲੋਕਾਂ ਨੇ ਛੱਡਤੀ ਉਹ ਗੋਲੀ ਸਾਰਾ ਕੁਝ ਹੈ ਸਾਰਾ ਕੁਝ ਆ ਦੇਖੋ ਜੇ ਮੈਂ ਤੁਹਾਨੂੰ ਦੱਸਿਆ ਵੀ ਜਿਹੜੀ ਹੈ ਹੁਣ ਤੱਕ ਦੀ ਸਰਕਾਰਾਂ ਦੀ ਅਪਰੋਚ ਸੀ ਨਾ ਜੀ ਉਹਨਾਂ ਨੇ ਉਹ ਗੋਲੀ ਤਾਂ ਦਿੱਤੀ ਉਹਨਾਂ ਨੇ ਉਹਨਾਂ ਨੇ ਜਿਹੜਾ ਫੇਸ ਟਿੱਕਾ ਵਾਲੇ ਨੂੰ ਹਟਾ ਕੇ ਉਹ ਗੋਲੀ ਤੇ ਲਾਣਾ ਸ਼ੁਰੂ ਕਰ ਦਿੱਤਾ ਅਸੀਂ ਇਹ ਇਨਹੈਰਿਟ ਕੀਤਾ ਅਸੀਂ ਉਹਨੂੰ ਟ੍ਰੈਂਡਰ ਨੂੰ ਚੇਂਜ ਕਰ ਰਹੇ ਆ ਅਸੀਂ ਸਕਸੈਸ ਕੀ ਹੈ ਜੀ ਜਿਹੜਾ ਬੰਦਾ ਟੀਕਾ ਲਾਂਦਾ ਉਹ ਗੋਲੀ ਤੇ ਆਜੇ ਜਿਹੜਾ ਗੋਲੀ ਖਾਂਦਾ ਉਹ ਘੱਟ ਗੋਲੀਆਂ ਖਾਵੇ ਤੇ ਉਹ ਹੌਲੀ-ਹੌਲੀ ਗੋਲੀਆਂ ਬੰਦ ਕਰੇ ਦੂਜਾ ਹੈਗਾ ਵੀ ਉਹ ਗੋਲੀ ਦਾ ਲੈ ਰਿਆ ਲੇਕਿਨ ਆਪਣਾ ਕੰਮ ਕਰ ਰਿਹਾ ਕੋਈ ਨਾ ਕੋਈ ਉਹ ਕ੍ਰਿਮੀਨਲ ਐਕਟੀਵਿਟੀ ਨਹੀਂ ਕਰ ਰਿਹਾ ਲੁੱਟਾ ਖੋਹਣਾ ਨਹੀਂ ਕਰ ਰਿਹਾ ਉਹ ਦੈਟ ਇਜ਼ ਸੈਕੰਡ ਸਕਸੈਸ ਤੀਜੀ ਹੈਗੀ ਆ ਵੀ ਉਹਨੇ ਨਸ਼ਾ ਛੱਡ ਵੀ ਦਿੱਤਾ ਔਰ ਆਪਣਾ ਕੰਮ ਕਰ ਉਹਨੇ ਕੋਈ ਸਕਿਲਡ ਡਿਪਾਰਟਮੈਂਟ ਕਰ ਲਈ ਤੇ ਉਹਨੇ ਆਪਣਾ ਕੰਮ ਸ਼ੁਰੂ ਕਰ ਲਿਆ ਚੌਥਾ ਹੈਗਾ ਵੀ ਉਹ ਮੋਟੀਵੇਟਰ ਬਣ ਗਿਆ ਹੁਣ ਉਹ ਵੀਰ ਐਜੂਕੇਟਰ ਬਣ ਗਿਆ ਸੋ ਥੀਸ ਆਰ ਸਟੈਪਸ ਐ ਸਟੈਪ ਬਾਈ ਸਟੈਪ ਚੱਲ ਰਹੇ ਤੇ ਹੌਲੀ-ਹੌਲੀ ਆਪਾਂ ਕਾਮਯਾਬ ਹੋ ਜਾਵ ਜਿਹਦੇ ਬੀਐਸਐਫ ਦੇ ਤੇ ਕਈ ਹੋਰ ਵੱਡੇ ਅਧਿਕਾਰੀਆਂ ਦੇ ਨਾਮ ਉਹਨਾਂ ਨੇ ਦਿੱਤੇ ਸੀ ਤੁਸੀਂ ਉਹ ਰਿਪੋਰਟ ਚਾਕੇ ਉਹਨਾਂ ਅਧਿਕਾਰੀਆਂ ਤੇ ਕਾਰਵਾਈ ਬਾਰੇ ਕੋਈ ਸ਼ੁਰੂਆਤ ਕੀਤੀ ਜੀ ਦੇਖੋ ਉਹ ਸਾਰਾ ਕੁਝ ਵੀ ਹੁੰਦਾ ਰਹੂਗਾ ਜੀ ਇਸ ਵੇਲੇ ਜਿਹੜਾ ਮੇਰੇ ਵਾਸਤੇ ਐਜ਼ ਅ ਹੈਲਥ ਮਿਨਿਸਟਰ ਡਾਕਟਰ ਹੋਣ ਦੇ ਨਾਤੇ ਚੈਲੰਜ ਹੈ ਕਿ ਜਿਹੜੇ ਬੱਚੇ ਨਸ਼ੇ ਤੁਸੀਂ ਸਰਕਾਰ ਵੀ ਅਨਸਰ ਸੁਣੋ ਸੁਣੋ ਮੇਰੇ ਕਹਨ ਸੁਣੋ ਕਹਨ ਸਰਕਾਰ ਦੇ ਕੰਮ ਆ ਸਾਰੇ ਦੇ ਉਹਦੇ ਵਾਸਤੇ ਉਹਦੇ ਵਾਸਤੇ ਇੱਕ ਡਿਪਾਰਟਮੈਂਟ ਹੈ ਪੂਰਾ ਜੀ ਉਹ ਕਾਰਜ ਕਰਮੇ ਚਲਦੀ ਰਹੋਗੇ ਕੋਈ ਕਿਸੇ ਨੇ ਵਿਕਰਮ ਜੀ ਉੱਚੇ ਦਾ ਵੀ ਪੁੱਛਿਆ ਸੀਗਾ ਸੁਪਰੀਮ ਕੋਰਟ ਸੁਣੋ ਸੁਣੋ ਮੇਰੇ ਕਹਨ ਅਗਲਾ ਬੰਦਾ ਹੈ ਜੀ ਉਹ ਜਿਹੜਾ ਕੋਰਟ ਜਾਣਾ ਉਹਦਾ ਰਾਈਟ ਹੈ ਜੀ ਕੋਰਟ ਚਲਾ ਗਿਆ ਸੁਪਰੀਮ ਕੋ ਨਾਉ ਲਾਅ ਵਿਲ ਟੇਕ ਇਟਸ ਕੋਰਸ ਐਂਡ ਇਟਸ ਟੇਕਿੰਗ ਇਟਸ ਕੋਰਸ ਚਾਹੇ ਚਾਹੇ ਕੋਈ ਰਿਟਾਇਰਡ ਐਸਪੀ ਹੋਵੇ ਕੋਈ ਫਾਰਮਰ ਮਿਨਿਸਟਰ ਹੋਵੇ ਸੋ ਉਹ ਇੱਕ ਅਲੱਗ ਮਹਿਕਮਾ ਹੈ ਜਿਹੜਾ ਮੈਂ ਤੁਹਾਡੇ ਸਾਹਮਣੇ ਬੈਠਾ ਹਾਂ ਮੈਂ ਇੱਕ ਡਾਕਟਰ ਹਾਂ ਔਰ ਇੱਕ ਹੈਲਥ ਮਿਨਿਸਟਰ ਹਾਂ ਮੈਂ ਹਾਰਮ ਰਿਡਕਸ਼ਨ ਕਰਨੀ ਹੈ ਮੈਂ ਸਟਿਗਮਾ ਰਿਡਕਸ਼ਨ ਕਰਨੀ ਹੈ ਮੈਂ ਡਿਮਾਂਡ ਰਿਡਕਸ਼ਨ ਕਰਨੀ ਹੈ ਮੈਂ ਤਿੰਨ ਕੰਮ ਕਰਦੇ ਆ ਸੋ ਮੈਂ ਉਹ ਤਿੰਨ ਕੰਮਾਂ ਤੇ ਫੋਕਸ ਕਰ ਰਿਹਾ ਜਿਹੜੇ ਹਰ ਜਿਹੜੇ ਜਿਨ੍ਹਾਂ ਦਾ ਦੂਜਾ ਜਿਹੜਾ ਤੁਸੀਂ ਕਹਿ ਰਹੇ ਉਹਨਾਂ ਦਾ ਲਾਅ ਐਂਡ ਆਰਡਰ ਦਾ ਉਹ ਕਰ ਰਿਹਾ ਸਾਰਾ ਠੀਕ ਹੈ ਠੀਕ ਹੈ ਸਰ ਬਹੁਤ ਵਧੀਆ ਸਰ ਇਹ ਕੋਈ ਤੁਹਾਨੂੰ ਮੀਟਿੰਗ ਇਸੇ ਪ੍ਰਾਂਤ ਤੇ ਅੱਜ ਕੋਈ ਵੱਖਰਾ ਪੰਡਾ ਜਲਾ ਲਾ ਸਕੋ ਉਹ ਪ੍ਰਕਾਰ ਦਾ ਹਾਂ ਉਹਦੇ ਚ ਅਸੀਂ ਇਹਨਾਂ ਦੀ ਬਹੁਤ ਸਾਰੇ ਮਹੱਲਾ ਕਲੀਨਿਕ ਬਣਾਏ ਸੀ ਔਰ ਉਹਦੇ ਚ ਸਾਡਾ ਬਹੁਤ ਅੱਛਾ ਤਜਰਬਾ ਰਿਹਾ ਉਹਦੇ ਚ ਤਕਰੀਬਨ ਤਕਰੀਬਨ 3 ਕਰੋੜ ਦੇ ਨੀਚੇ ਅਸੀਂ ਪਹੁੰਚ ਗਏ ਵੀ 3 ਕਰੋੜ ਤੋਂ ਦੇ ਦਵਾਈ ਲੈ ਚੁੱਕੇ ਆ ਉਹਦੇ ਚ 1 ਕਰੋੜ ਤਕਰੀਬਨ ਤੀਵਨ 15 ਲੱਖ ਬੰਦੇ ਹੋਵਾ ਜਿਹੜੇ ਇੱਕ ਵਾਰੀ ਉੱਤੇ ਗਏ ਤੇ ਬਾਕੀ ਉਹ ਜਿਹੜੇ ਬਾਰ ਬਾਰ ਗਏ ਕਿਸ ਨੂੰ ਬਲੱਡ ਪ੍ਰੈਸ਼ਰ ਆ ਸ਼ੂਗਰ ਆ ਲਗਾਤਾਰ ਦਵਾਈ ਲੈਦੇ ਆ ਤੇ ਬਲੱਡ ਪ੍ਰੈਸ਼ਰ ਸ਼ੂਗਰ ਦਾ ਮਰੀਜ਼ ਲਗਾਤਾਰ ਦਵਾਈ ਲਊਗਾ ਉਹਦੇ ਗੁਰਦੇ ਨਹੀਂ ਫੇਲ ਹੋਣਗੇ ਹਾਰਟ ਅਟੈਕ ਦੀ ਇਨਸੀਡੈਂਸ ਘਟੇਗੀ ਜਿਹੜਾ ਅਧਰੰਗ ਹੁੰਦਾ ਉਹਦੀ ਇਨਸੀਡੈਂਸ ਘਟੇਗੀ ਸੋ ਇਹਦੇ ਲੌਂਗ ਟਰਮ ਬੈਨੀਫਿਟ ਹੋਣਗੇ ਜੀ ਉਹਦੇ ਬੰਦੇ ਦੀ ਪ੍ਰੋਡਕਟਿਵਿਟੀ ਵਧੇਗੀ ਜਿਹੜੇ ਲੌਸ ਆਫ ਮੈਨ ਡੇਸ ਹੁੰਦਾ ਤੇ ਬੰਦਾ ਬਿਮਾਰ ਹੋ ਗਿਆ ਦਵਾਈ ਲੈਣ ਲਈ ਕਿਆ ਕਰੇ ਪਿਆਰੇ ਹਫਤਾ ਉਹ ਦਵਾਈ ਲੈ ਕੇ ਦੋ ਦਿਨ ਚ ਠੀਕ ਹੋ ਜਾਊਗਾ ਪੰਜ ਦਿਨ ਕੰਮ ਕਰੂਗਾ ਸੋ ਪ੍ਰੋਡਕਟਿਵਿਟੀ ਵਧੇਗੀ ਉਹਦੇ ਨਾਲ ਹੁਣ ਅਸੀਂ ਕੀ ਕੀਤਾ ਕਿ ਇੱਕ ਅਸੀਂ ਮਾ ਲੱਗ ਲੈਣੇ ਬਣਾਤਾ ਇੱਕ ਪ੍ਰ ਉਥੇ ਵੀ ਨਹੀਂ ਜਾਂਦੇ ਹੋ ਅਸੀਂ ਹੁਣ ਇੱਕ ਮੋਬਾਈਲ ਮੱਲਾ ਲੈ ਲੈਣੇ ਕਾਣਗੇ ਅਸੀਂ 71 ਸਾਡੇ ਕੰਮ ਕਰ ਰਹੇ ਆ ਬਟੰਡੇ ਦਿੱਤੇ ਆ ਜੀ ਮੈਂ ਪਿਛਲੇ ਹਫਤੇ ਮਾਰਕਸ ਵਿੱਚ ਦਿੱਤੇ ਆ ਪਟਿਆਲੇ ਵਿੱਚ ਗੁਰੂਰ ਚੱਲ ਰਿਹਾ ਗੁਰਦਾਸਪੁਰ ਚੱਲ ਰਿਹਾ 71 ਸਾਡੇ ਚੱਲ ਰਿਹਾ ਉਹਦੇ ਵਿੱਚ 40 ਟੈਸਟ ਕਰਦੇ ਆ ਮੌਕੇ ਤੇ ਕਰਦੇ ਆ ਉਸ ਲਈ ਰਿਪੋਰਟ ਦੇ ਦਿੰਦੇ ਆ ਸਾਡੇ ਵਾਲੇ ਤੇ ਦੂਜੇ ਦਿਨ ਆਂਦੀ ਹੋਣ ਵਾਲੇ ਔਰ ਦਵਾਈਆਂ ਇੱਥੇ 80 ਸੀਗੀਆਂ 100 ਤੋਂ ਬਾਅਦ ਦਵਾਈਆਂ ਦਿੰਦੇ ਆ ਔਰ ਉਹਨਾਂ ਨੇ ਪ੍ਰਿੰਟ ਤੇ ਜਾਣਾ ਫਿਕਸ ਦੇ ਤੇ ਫਿਕਸ ਟਾਈਮ ਤੇ ਆਣਾ ਉਹਨਾਂ ਨੇ ਉਹਦੇ ਨਾਲ ਹਰ ਪ੍ਰਿੰਟ ਦੇ ਵਿੱਚ ਸਾਡੀ ਰੀਚ ਹੋ ਜਾਏਗੀ ਪੰਜਾਬ ਦੇ ਜਿੰਨੇ 13000 247% 240 ਉਹਨਾਂ ਸਾਰਿਆਂ ਦੇ ਵਿੱਚ ਸਾਡੇ ਜਿਹੜੇ ਹੈਗੇ ਸਾਡੀ ਜਿਹੜਾ ਮੋਬਾਈਲ ਕਲੀਨਿਕ ਜਾਊਗਾ ਕੁਝ ਤਾਂ ਪੱਕੇ ਬਣੇ ਹੋਏ ਆ ਕਿਤੇ ਹਸਪਤਾਲ ਵੀ ਬਣਿਆ ਉਹ ਜਿਹੜੇ ਨਹੀਂ ਆ ਉਹਨੂੰ ਸਾਰਿਆਂ ਨੂੰ ਕਵਰ ਕਰਕੇ ਇਹ ਸਾਰੀਆਂ ਬਿਮਾਰੀਆਂ ਦਾ ਅਸੀਂ ਇਲਾਜ ਕਰਾਂਗੇ ਇਸੇ ਤਰ੍ਹਾਂ ਜਿਹੜੇ ਤੁਹਾਡੇ ਸੈਕੰਡਰੀ ਕੇਅਰ ਆ ਹਸਪਤਾਲ ਤੇ ਦੇਖੋ ਤੁਹਾਡੇ ਹਸਪਤਾਲਾਂ ਚ ਨਾਮ ਲਿਖ ਕੇ ਲਾਤਾ ਵੀ ਆ ਮੋਬਾਈਲ ਨੰਬਰ ਤੁਹਾਨੂੰ ਸਾਰੀਆਂ ਦਵਾਈਆਂ ਹਸਪਤਾਲ ਤੋਂ ਮਿਲਣਗੀਆਂ ਦਵਾਈਆਂ ਦੇ ਦਿੱਤੀਆਂ ਠੀਕ ਹੈ ਜੀ ਡਾਕਟਰ ਭਰਤੀ ਕਰ ਰਹੇ ਆ ਨਰਸਾ ਰੱਖ ਰਹੇ ਆ ਐਕਸਰੇ আল্টਰਾਸਾਉਂਡ ਹੋ ਰਹੇ ਆ ਇਸੇ ਤਰ੍ਹਾਂ ਜਿਹੜੀਆਂ ਮੈਨੂੰ ਜਿਹੜੀ ਸੈਕੰਡਰੀ ਕੇਅਰ ਆ ਟੋਟਲੀ ਫ੍ਰੀ ਆ ਹੈ ਟਰਸਰੀ ਕੇਅਰ ਦੇ ਵਿੱਚ ਅਸੀਂ ਜਿਹੜਾ ਐਮਰਜੈਂਸੀ ਆ ਡਿਲੀਵਰੀ ਆ ਜਿੱਥੇ ਜਿੱਥੇ ਐਮਰਜੈਂਸੀ ਆ ਜੀ ਉਹਦੇ ਵਿੱਚ ਸਾਰੀਆਂ ਦਵਾਈਆਂ ਜਿਹੜੀਆਂ ਹੈਗੀਆਂ ਸਰਕਾਰੀ ਹਸਪਤਾਲਾਂ ਚ ਉੱਥੇ ਵੀ ਟੋਟਲੀ ਫ੍ਰੀ ਹੋਣਗੀਆਂ ਕਿ ਮਰੀਜ਼ ਨੂੰ ਨਿਕਾਣਾ ਜਾ ਕੇ ਦਵਾਈ ਲੈਓ ਐਕਸੀਡੈਂਟਾਂ ਦਾ ਪਹਿਲਾਂ ਹੀ ਕਰਤਾ ਜੀ ਫ੍ਰਿਸਤੀ ਸਕੀਮ ਲਾਗੂ ਕਰਤੀ ਸਟੈਮੀ ਪ੍ਰੋਜੈਕਟਾ ਸਾਡਾ ਮਤਲਬ ਜਿਹੜੇ ਕਿਸੇ ਨੂੰ ਹਾਰਟ ਅਟੈਕ ਹੋ ਗਿਆ 30000 ਦਾ ਟਿੱਕਾ ਉਹ ਤਰਨ ਤਰ ਗੋਡੇ ਬਦਲਨੇ ਆ ਹਾਰਟ ਅਟੈਕ ਦਾ ਇਲਾਜ ਕਰਨਾ ਬ੍ਰੇਨ ਦਾ ਆਪਰੇਸ਼ਨ ਹੋਣਾ ਜਿਹੜੇ ਮਹਿੰਗੇ ਵਾਲੇ ਆ ਉਹ 4-5 ਸੈਂਟਰ ਬਣਾ ਦਾਂਗੇ ਸਾਰਿਆਂ ਦੇ ਸਾਰੇ ਪੰਜਾਬ ਦੇ ਲੋਕ ਉੱਥੇ ਜਾ ਕੇ ਕਰਾ ਲੈਣਗੇ ਬਾਕੀ ਜਿਹੜੀਆਂ ਨਾਰਮਲ ਸਰਵਿਸਸਾਂ ਆ ਪ੍ਰਾਇਮਰੀ ਕੇਅਰ ਆਸ ਕੰਟਰੀ ਕੇਅਰ ਆ ਯੂਨੀਵਰਸਲ ਸਾਰਿਆਂ ਲਈ ਬੱਲੇ ਹੋਣ ਗਿਆ ਜੱਚਾ ਬੱਚਾ ਦੀਆਂ ਸਰਵਿਸਸ ਬਹੁਤ ਬਿਹਤਰ ਕਰਾਂਗੇ ਅਣਵਾਰੇ ਦੇ ਨਾਲ 200 ਸੈਂਟਰ ਬਣਾਵਾਂਗੇ ਸਰ ਸਤਿਕਾਰਨਾ ਮਕਸਦ ਦੇਹੀ ਹੈ ਮੀਟਿੰਗ ਦਾ ਕੋਈ ਵੱਖਰਾ ਕੋਈ ਮੈਂ ਜੇ ਕੋਦਿਚ ਮੈਂ ਰਿਵਿਊ ਕਰਨਾ ਉਹਦੇ ਚ ਮੇਰਾ ਜਿੱਦੇ ਇੱਥੇ ਡੀਡਿਕਸ਼ਨ ਸੈਂਟਰ ਆ ਵੀ ਸਾਡੇ ਕੋਲ ਇੰਨੇ ਬੈੱਡਸ ਆ ਇਹਨਾਂ ਕੋਲ ਕਿੰਨੇ ਬੈੱਡ ਆ ਜਿੰਨਾ ਓਵਰਕਰਾਊਡਡ ਆ ਸਾਡੇ ਡੀਡਿਕਸ਼ਨ ਸੈਂਟਰਾਂ 'ਚ ਖਾਲੀ ਪਏ ਆ ਉਹਦਾ ਕੀ ਕਾਰਨ ਆ ਇਹ ਗੱਲ ਕਰਨੀ ਇਹਨਾਂ ਦੇ ਨਾਲ ਸਾਡੇ ਕੋਲੇ ਸੈਕਟਰੀਸਟ 60 ਆ ਗਿਆ ਸਾਰੇ ਪੰਜਾਬ 66 ਆ ਪ੍ਰਾਈਵੇਟ 250 ਆ ਉਹਨਾਂ ਨੂੰ ਇੰਪੈਨਲ ਕਰਕੇ ਪਾਰਟ ਟਾਈਮ ਉਹਨਾਂ ਦੀਆਂ ਸਰਵਿਸਿਜ਼ ਯੂਜ਼ ਕਰਨੀਆਂ ਉਹਨਾਂ ਨੂੰ ਵੀ ਫਾਇਦਾ ਹੋਏਗਾ ਸਮਾਜ ਨੂੰ ਫਾਇਦਾ ਹੋਏਗਾ ਜੇ ਜੇ ਆਪਾਂ ਡਰਗ ਐਡਿਕਸ਼ਨ ਖਤਮ ਕਰਤੀ ਆਪਣਾ ਕ੍ਰਾਈਮ 50% ਘਟ ਜਾਣਾ ਸਿੱਧਾ ਹੀ 50% ਕ੍ਰਾਈਮ ਰੇਟ ਘਟ ਜਾਣਾ ਔਰਤਾਂ ਸਕੂਅਰ ਫੀਲ ਕਰਨਗੀਆਂ ਬੱਚੇ ਸਕੂਅਰ ਫੀਲ ਕਰਨਗੇ ਜਿਹੜੇ ਤੁਹਾਡੇ ਘਰਾਂ ਦੇ ਵਿੱਚ ਮਾਪੇ ਆ ਜਿਹੜੇ ਰੋਂਦੇ ਆ ਜਾਂ ਥੱਲੇ ਬੈਠਾ ਬੰਦਾ ਰੋ ਰਿਹਾ ਸੀਗਾ ਲੋਕ ਬਰਬਾਦ ਨਹੀਂ ਹੋਣਗੇ ਉਹਦੇ ਕਰਕੇ ਜ਼ਮੀਨਾਂ ਨਹੀਂ ਵਿਕਣਗੀਆਂ ਘਣੇ ਨਹੀਂ ਵਿਕਣਗੇ ਲੋਕ ਪੰਜਾਬ ਛੱਡ ਕੇ ਬਾਹਰ ਨੂੰ ਨਹੀਂ ਭੱਜਣਗੇ ਸੋ ਲੋਕਾਂ ਦਾ ਟਰਸਟ ਰੀਸਟੋਰ ਹੋਏਗਾ ਸਾਨੂੰ ਲੋਕਾਂ ਦਾ ਸਹਿਯੋਗ ਵੀ ਮਿਲਿਆ ਸੋ ਇਹਨਾਂ ਦੇ ਨਾਲ ਸਾਰਾ ਬੈਠ ਕੇ ਅਸੀਂ ਜਿਹੜੇ ਸਾਰੇ ਵਿਚਾਰ ਕਰਦੇ ਆ ਮੈਂ ਅਸੀਂ ਵੀ ਇੰਟਰੈਕ ਡਾਕਟਰ ਨਾਲ ਵੀ ਗੱਲ ਕਰਾਂਗਾ ਜਿਹੜੇ ਡੀ ਐਡਿਕਸ਼ਨ ਸੈਂਟਰ ਚ ਲਾਂਦੇ ਉਹਨਾਂ ਨਾਲ ਵੀ ਗੱਲ ਕਰਾਂਗਾ মিডিਆ ਨਾਲ ਵੀ ਗੱਲ ਕਰ ਰਿਹਾ ਸਾਰੇ ਨਾਲ ਵੀ ਟਾਕ ਟੂ ਆਲ ਦਾ ਸਟੇਕ ਹੇਲਡਰ ਆਈ ਥਿੰਕ ਸਭ ਤੋਂ ਵਧੀਆ ਜੀ ਲਾਸਟ ਵਾਲਾ ਜਿਹੜੀ ਜਸੂਨ ਵਾਲੇ ਰੱਖੀ ਗਏ ਸੀ ਉਹਨਾਂ ਨਾਲੇ ਕੋਈ ਸਰਕਾਰ ਕਰੀ ਕਿਉਂਕਿ ਉਹ ਵਿਚਾਰੇ 15-10-10 ਸਾਲ ਤੋਂ ਦੇਖੋ ਜਿਹੜੀ ਸਾਡੀ ਸਰਕਾਰ ਹੈ ਪਹਿਲੀ ਸਰਕਾਰ ਹੈ ਜਿਹੜੀ ਕੱਚਾ ਨੂੰ ਪੱਕਾ ਕਰ ਰਹੀ ਹੈ ਕਰਾਂਗੇ ਜੀ ਜਿਵੇਂ ਜਿਵੇਂ ਸਾਡੇ ਰਿਸੋਰਸਸ ਅਪਰੂਵ ਹੋਣਗੇ ਬਹੁਤ ਸਾਰੇ ਬੰਦਿਆਂ ਦੀ ਅਸੀਂ ਤਨਖਾਹ ਵਧਾ ਰਿਹਾ ਜਿਹੜੇ ਰੀਹੈਬਿਲੀਟੇਸ਼ਨ ਸੈਂਟਰ ਚ ਇਹਨਾਂ ਦਾ ਵੀ ਇਹਨਾਂ ਦਾ ਵੀ ਮੈਂ ਕਰ ਰਿਹਾ ਹੈਗਾ ਜੀ